ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆਪਾਂ ਨੇ gentspajama stitch ਕਰਨਾਗਾ, ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਅੰਦਰਲੀ ਸਾਈਡ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਨਾ ਸਿੱਧੀ ਰੱਖਣੀ ਆ, ਠੀਕ ਹੈ ਜੀ, ਪਜਾਮੇ ਦੀ। ਤੇ ਆਪਾਂ ਨੇ ਹੁਣ ਇੱਥੇ ਆਸਨ ਦੀ ਸਿਲਾਈ ਲਗਾਉਣੀ ਆ। ਆਸਨ ਦੀ ਸਿਲਾਈ ਆਪਾਂ ਡਬਲ ਲਗਾਵਾਂਗੇ। ਹਾਂਜੀ ਦੋਸਤੋ, ਆਪਾਂ ਨੇ ਸਿਲਾਈ ਲਗਾ ਕੇ ਕੰਪਲੀਟ ਕਰ ਲਿਆਗਾ। ਹੁਣ ਆਪਾਂ ਦੂਸਰੇ ਆਸਨ ਤੇ ਸਿਲਾਈ ਲਗਾਵਾਂਗੇ, ਇਸੇ ਤਰ੍ਹਾਂ ਹੀ ਡਬਲ ਸਿਲਾਈ ਲਗਾ ਕੇ ਕੰਪਲੀਟ ਕਰ ਲੈਣਾ ਆਪਾਂ ਨੇ। ਹਾਂਜੀ ਦੋਸਤੋ, ਆਪਾਂ ਨੇ ਦੂਸਰੀ ਸਾਈਡ ਦੇ ਆਸਨ ਦੇ ਉੱਪਰ ਵੀ ਇਸ ਤਰ੍ਹਾਂ ਸਿਲਾਈ ਲਗਾ ਕੇ ਕੰਪਲੀਟ ਕਰ ਲਿਆਗਾ, ਠੀਕ ਹੈ ਜੀ। ਹੁਣ ਆਪਾਂ ਫਰੰਟ ਪੱਲੇ ਦੇ ਨਾਲ ਜੇਬਾਂ ਅਟੈਚ ਕਰਾਂਗੇ, ਜੇਬ ਲਗਾਵਾਂਗੇ ਆਪਾਂ, ਠੀਕ ਹੈ ਜੀ। ਫਰੰਟ ਪੱਲੇ ਦੇ ਨਾਲ ਇਸ ਤਰ੍ਹਾਂ ਹੁਣ ਆਪਾਂ ਜੇਬ ਲਗਾਵਾਂਗੇ। 4 ਇੰਚ ਦਾ ਫਰਕ ਆਪਾਂ ਉੱਪਰੋਂ ਛੱਡ ਕੇ ਇੱਥੇ ਫਿਰ ਮਾਰਕਿੰਗ ਕਰ ਲਾਂਗੇ, ਠੀਕ ਹੈ ਜੀ। ਕੱਟ ਕਰ ਲਾਂਗੇ ਇੱਥੋਂ ਕੱਪੜਾ। ਹਾਂਜੀ ਦੋਸਤੋ, ਫਰੰਟ ਪੱਲਾ ਆਪਣੇ ਕੋਲ ਇਹ 4 ਇੰਚ ਤੇ ਆਪਾਂ ਮਾਰਕ ਕਰਾਂਗੇ ਇੱਥੇ ਉੱਪਰ ਛੱਡ ਕੇ, ਠੀਕ ਹੈ ਜੀ। ਫਿਰ ਆਪਾਂ ਨੇ 6.5 ਇੰਚ ਤੇ ਇੱਥੇ ਮਾਰਕ ਕਰ ਲੈਣਾ। ਇਹ ਆਪਾਂ ਨੇ ਹੱਥ ਪਾਉਣ ਨੂੰ ਜਗ੍ਹਾ ਕਰਨੀ ਹੈ ਜੇਬ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਜੇਬ ਅਟੈਚ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਜੇਬ ਅਟੈਚ ਕਰਾਂਗੇ ਇਸ ਤਰ੍ਹਾਂ। ਜਿੱਥੇ ਆਪਾਂ ਨੇ ਮਾਰਕ ਕੀਤਾ ਨਾ, 1 ਇੰਚ ਆਪਾਂ ਉੱਪਰ ਨੂੰ ਵਧਾ ਲੈਣਾ ਇਸ ਤਰ੍ਹਾਂ ਜੇਬ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਵਧਾ ਲੈਣਾਗਾ ਤੇ ਆਪਾਂ ਨੇ ਫਿਰ ਸਿਲਾਈ ਲਗਾ ਦੇਣੀ ਹੈ ਇੱਥੇ, ਠੀਕ ਹੈ ਜੀ। ਸਿਲਾਈ ਜਿਹੜੀ ਲਗਾਉਣੀ ਆ ਆਪਾਂ 1 ਇੰਚ ਛੱਡ ਕੇ ਉੱਪਰੋਂ ਜਿਹੜੀ ਸਿਲਾਈ ਲਗਾਉਣੀ ਆ ਉਹ ਲਗਾਉਣੀ ਆ। ਜਿੱਥੇ ਆਪਾਂ ਨੇ ਮਾਰਕ ਕੀਤਾ ਨਾ, ਉੱਥੋਂ ਆਪਾਂ ਨੇ ਸਿਲਾਈ ਇਹ ਲਗਾਉਣੀ ਸ਼ੁਰੂ ਕਰਨੀ ਆ। ਜਿਹੜੀ ਪਜਾਮੇ ਦੀ ਸਿੱਧੀ ਸਾਈਡ ਆ ਉਹ ਆਪਾਂ ਨੇ ਉੱਪਰ ਰੱਖੀ ਹੋਈ ਹੈਗੀ, ਠੀਕ ਹੈ ਜੀ। ਫਿਰ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਇੱਥੇ ਆਪਾਂ ਟੱਕ ਲਗਾ ਦਾਂਗੇ, ਇੱਕ ਟੱਕ ਆਪਾਂ ਇੱਥੇ ਲਗਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਇਸ ਤਰ੍ਹਾਂ ਇੱਥੇ ਇੱਕ ਸਿਲਾਈ ਲਗਾ ਲੈਣੀ ਆ। ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਜਿੱਥੇ ਆਪਾਂ ਨੇ ਟੱਕ ਲਗਾਇਆ ਸੀ ਨਾ, ਇਸ ਤਰ੍ਹਾਂ ਆਪਾਂ ਨੇ ਕੱਪੜੇ ਨੂੰ ਇਸ ਤਰ੍ਹਾਂ ਬਾਹਰ ਨੂੰ ਕੱਢ ਲੈਣਾਗਾ। ਇੱਧਰਲੀ ਸਾਈਡ ਵੀ ਆਪਾਂ ਨੇ ਬਾਹਰ ਨੂੰ ਕੱਢ ਲੈਣਾਗਾ ਤੇ ਆਪਾਂ ਨੇ ਪਜਾਮੇ ਦੇ ਉੱਪਰ ਨਾ ਇੱਥੇ ਸਿਲਾਈ ਲਗਾਉਣੀ ਆ ਪੈਰ ਪੈਰ ਦੀ, ਠੀਕ ਹੈ ਜੀ। ਜੇਬ ਆਪਾਂ ਨੇ ਅੰਦਰਲੀ ਸਾਈਡ ਕਰ ਲੈਣੀ ਆ, ਇੱਥੇ ਆਪਾਂ ਨੇ ਸਿਲਾਈ ਲਗਾਉਣੀ ਆ ਪੈਰ ਪੈਰ ਦੀ, ਠੀਕ ਹੈ ਜੀ। ਇਸ ਕੱਪੜੇ ਨੂੰ ਆਪਾਂ ਨੇ ਨੀਚੇ ਨੂੰ ਕਰ ਲੈਣਾ, ਚੰਗੀ ਤਰ੍ਹਾਂ ਸਫਾਈ ਦੇ ਨਾਲ ਆਪਾਂ ਨੇ ਸਿਲਾਈ ਲਗਾ ਦੇਣੀ ਹੈ। ਇੱਥੇ ਸਾਈਡ ਆਪਾਂ ਨੇ ਫੇਰ ਬੰਦ ਲਗਾ ਦੇਣਾ। ਹੁਣ ਆਪਾਂ ਨੇ ਜੇਬ ਦੇ ਅੰਦਰਲੀ ਸਾਈਡ ਸਿਲਾਈ ਲਗਾਉਣੀ ਹੈ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਜੇਬ ਨੂੰ ਕਰ ਲੈਣਾ, ਅੰਡਰਗਰਾਉਂਡ ਸਿਲਾਈ ਲਗਾਵਾਂਗੇ ਜੇਬ ਦੀ ਆਪਾਂ, ਠੀਕ ਹੈ ਜੀ। ਜਿੱਥੇ ਆਪਾਂ ਨੇ ਇੱਥੇ ਟੱਕ ਲਗਾਇਆ ਹੈ ਨਾ, ਇੱਥੋਂ ਆਪਾਂ ਨੇ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਕ ਵਾਰ ਫੇਰ ਇਸ ਤਰ੍ਹਾਂ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਦੂਸਰੀ ਸਾਈਡ ਕਰ ਲੈਣੀ ਹੈ ਜੀ ਉਲਟਾ ਕੇ, ਤੇ ਸਿਲਾਈ ਹੈ ਜਿਹੜੀ ਅੰਡਰਗਰਾਉਂਡ ਲੱਗ ਜੂਗੀ।
ਸਿਲਾਈ ਨੂੰ ਪੱਕਾ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਕੇ ਕੰਪਲੀਟ ਕਰ ਲਿਆ, ਦੇਖ ਸਕਦੇ ਹੋ ਤੁਸੀਂ। ਹੁਣ ਨਾ ਜੇਬ ਦੀ ਜਿਹੜੀ ਆਹ ਸਾਈਡ ਹੈ, ਇਹ ਵੀ ਇੱਧਰ ਨੂੰ ਹੋ ਗਈ ਹੈ, ਦੇਖ ਸਕਦੇ ਹੋ ਤੁਸੀਂ। ਜੇਬ ਆਪਣੀ ਬਣ ਗਈ ਹੈ, ਤਿਆਰ ਹੋ ਗਈ ਹੈ, ਦੇਖ ਸਕਦੇ ਹੋ। ਤੇ ਹੁਣ ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਆਪਾਂ ਨੇ ਇੱਕ ਸਾਰ ਕਰ ਲੈਣਾ ਜਿਹੜਾ ਜੇਬ ਦਾ ਕੱਪੜਾ ਸੀ, ਠੀਕ ਹੈ ਜੀ। ਜੇਬ ਦਾ ਕੱਪੜਾ ਆਪਾਂ ਇੱਕ ਸਾਰ ਕਰਕੇ ਇੱਥੇ ਸਿਲਾਈ ਲਗਾ ਦੇਣੀ ਆ। ਇੱਕ ਸਿਲਾਈ ਆਪਾਂ ਇੱਥੇ ਲਗਾ ਦਾਂਗੇ, ਠੀਕ ਹੈ ਜੀ। ਨੀਚੋਂ ਆਪਾਂ ਨੇ ਜੇਬ ਆ ਜਿਹੜੀ ਸਿਲਾਈ ਦੇ ਨੀਚੇ ਦੇ ਦੇਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਜਿੰਨੀ ਆਪਣੇ ਆਪ ਆ ਰਹੀ ਹੈ, ਜਿੱਥੇ ਗਾਂਹ ਸ਼ੇਪ ਦਿੱਤੀ ਹੋਈ ਹੈ, ਆਪਣੀ ਗੋਲਾਈ ਦਿੱਤੀ ਹੋਈ ਹੈ, ਉੱਥੋਂ ਆਪਾਂ ਨੇ ਨਹੀਂ ਲੈ ਕੇ ਆਉਣੀ ਵਿੱਚ, ਇੱਧਰ ਨੂੰ ਕੱਢ ਦੇਣੀ ਹੈ। ਜਿੰਨੀ ਇਹ ਸਹੀ ਆ ਰਹੀ ਹੈ, ਸਿੱਧੀ ਸਿੱਧੀ ਹੈ ਜੇਬ, ਓਨੀ ਆਪਾਂ ਨੇ ਇਹ ਵਿੱਚ ਰੱਖਣੀ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਜੇਬ ਆਪਾਂ ਨੇ ਲਗਾ ਦਿੱਤੀ ਆ, ਜੇਬ ਲਗਾ ਕੇ ਤਿਆਰ ਕਰ ਦਿੱਤੀ ਆ। ਤੇ ਇੱਕ ਸਿਲਾਈ ਆਪਾਂ ਨੇ ਇਹਦੇ ਉੱਪਰ ਲਗਾ ਦੇਣੀ ਆ ਇਸ ਤਰ੍ਹਾਂ, ਵੀ ਜਦੋਂ ਆਪਾਂ ਇਲਾਸਟਿਕ ਪਾਉਣਾਗਾ ਤਾਂ ਜੇਬ ਆ ਜਿਹੜੀ ਚੰਗੀ ਤਰ੍ਹਾਂ ਸਿੱਧੀ ਰਹੇ ਤੇ ਵਿੱਚ ਰਹੇ, ਇਲਾਸਟਿਕ ਪਾਉਣ ਦੇ ਟਾਈਮ ਨੀਚੇ ਨਿਕਲ ਨਾ ਜਾਵੇ, ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਹੁਣ ਦੇਖ ਸਕਦੇ ਹੋ ਤੁਸੀਂ ਆਪਾਂ ਨੇ ਇੱਧਰਲੀ ਸਾਈਡ ਜੇਬ ਲਗਾ ਲਈ ਹੈ। ਦੂਸਰੀ ਸਾਈਡ ਜੇਬ ਲਗਾ ਕੇ ਆਪਾਂ ਤੁਹਾਨੂੰ ਸਾਰਾ ਪਲਾਜ਼ੋ ਆ ਜਿਹੜਾ ਸਟਿਚ ਕਰਕੇ ਦਿਖਾਵਾਂਗੇ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਦੇਖ ਸਕਦੇ ਹੋ ਤੁਸੀਂ, ਪੈਂਟ ਕਾਟ ਦਾ ਪਜਾਮਾ ਆਪਾਂ ਨੇ ਸਟਿਚ ਕਰ ਦਿੱਤਾ। ਦੇਖ ਸਕਦੇ ਹੋ ਤੁਸੀਂ, ਇਹਦੇ ਪੱਲੇ ਨੇ ਜਿਹੜੇ ਵੱਡੇ ਛੋਟੇ ਹੁੰਦੇ ਨੇ ਤੇ ਪ੍ਰੈਸ ਕਰਕੇ ਬਿਲਕੁਲ ਸਹੀ ਹੋ ਜਾਊਗਾ, ਠੀਕ ਹੈ ਜੀ। ਹਾਲੇ ਪ੍ਰੈਸ ਕਰਨ ਵਾਲੀ ਆ। ਤੇ ਦੇਖ ਸਕਦੇ ਹੋ ਤੁਸੀਂ, ਜਿਹੜੀ ਆਪਾਂ ਨੇ ਕਾਟ ਪਾਈ ਸੀ ਉਹਦੇ ਨਾਲ ਇਸ ਤਰ੍ਹਾਂ ਨੀਚੇ ਨੂੰ ਹੋ ਜਾਂਦਾ ਤੇ ਕਾਟ ਆ ਜਿਹੜੀ ਉਹ ਪੈਣ ਨਾਲ ਪਿਛਲਾ ਪੱਲਾ ਜਿਹੜਾ ਉਹ ਵੱਡਾ ਹੋ ਜਾਂਦਾ, ਆਸਨ ਵੱਡਾ ਹੋ ਜਾਂਦਾ, ਠੀਕ ਹੈ ਜੀ। ਤੇ ਜਿਹੜਾ ਪਜਾਮਾ ਉਹ ਬਿਲਕੁਲ ਸਿੱਧਾ ਰਹਿੰਦਾ ਗਾ, ਖਿੱਚ ਨਹੀਂ ਪੈਂਦੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ, ਪਜਾਮਾ ਆਪਾਂ ਨੇ ਬਿਲਕੁਲ ਰੈਡੀ ਕਰ ਦਿੱਤਾ ਤੇ ਆਹ ਪਾਕਟ ਆਪਾਂ ਨੇ ਲਗਾਈ ਸੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।